ਇਹ ਕੁਤੇ ਆ ਇੱਕ ਸਨਮੋਲੀ ਆਈ ਏ ਛੁਪਲੀ ਉਪਲੀ ਆਪਲੀ ਉਪਲੀ ਮੈਂ ਜਾਣਦਾ ਉਹਨਾਂ ਨੂੰ ਹਾਂ ਮੜਾਵਾ ਮਿਲਣਾ ਉਹਨਾਂ ਨੂੰ ਆ ਲੈ ਮਿਲ ਆ ਉਪਲੀ ਵਾਲੀ ਕੁੜੀ ਖੜੀ ਆ ਕੌਣ ਆ ਇਹ ਕਿਹੜੀ ਇਹ ਹੇ ਕੋਣ ਆਾ ਕੋਣ ਆਾ ਰੇਸ਼ਮ ਕੌਰ ਤੇ ਆਾ ਕੋਣ ਆਾ 6 ਫੁੱਟਾਂ ਕੱਪਰੂ ਜਵਾਈ ਹੈ ਓਏ ਨਾ ਨਰੁਣਾ ਨੀਗਾ ਰੋਣਾ ਨਹੀਂ ਇਤਰੀਆਂ ਧੀਆਂ ਤੇਰਾ ਜਵਾਈ ਤੇਰੀ ਦੋਤੀ ਤੈਨੂੰ ਮਰਨ ਆਏ ਨੇ ਕਰਤਾਰ ਬਾਪੂ ਨਹੀਂ ਨਹੀਂ ਸਾਡਾ ਪਿਆਰ ਨਹੀਂ ਨਹੀਂ ਐਨੀ ਬੜੀ ਸੇਵਾ ਤੇਰੇ ਘਰੇ ਜਾਣਾ ਸਾਡੇ ਮਜੂਦ ਨੂੰ ਸਾਫ਼ ਕਰਕੇ ਆਉਣਾ ਬਹੁਤ ਉੱਤਮ ਕੀ ਆ ਕਿੱਧਰ ਚਲੇ ਗਿਆ ਸਰਦਾਰ ਤਾਂ ਵੀਡੀਓ ਦੇਖ ਕੇ ਲੋਕ ਹੱਥੇ ਖੜੇ ਹੋਗੇ ਇਸ ਪਿਆਰ ਸਾਡੇ ਪਿਆਰ ਨਾਲ ਤਾਂ ਬਾਪੂ ਜੀ ਦੇ ਦੋ ਪੁੱਤ ਸੀ ਦੋਨੇ ਸਵਰਗ ਵਾਸੋਂ ਨੇ ਤੁਹਾਡੇ ਭਰਾਵਾਂ ਨੂੰ ਕੀ ਹੋ ਗਿਆ ਸੀ ਕਹਿੰਦੇ ਤਾਂ ਵੀਰੇ ਨਸ਼ੇ ਕਰ ਤੋਂ ਫਟਾਪਾ ਉਹ ਤਾਂ ਕੈਂਸਲ ਹੋ ਗਿਆ ਸੀ ਛੋਟੇ ਨੂੰ ਕਿਸ ਨੇ ਮਾਰਿਆ ਸੀ ਹੀਰੋ ਸਾਈਕਲ ਦੀ ਫੈਕਟਰੀ ਨੇ ਉਹਦੇ ਬਾਪੂ ਪਿਆ ਸੀ ਸ਼ੇਰਪੁਰਾ ਕਿਉਂ ਇਹ ਸ਼ਰਕ ਤੇ ਲੋਟਪੋਟ ਹੁੰਦਾ ਕਿਉਂ ਇਹ ਅਲਗ ਅਲੇ ਤੇ ਮੱਖੀਆਂ ਹੀ ਮੱਖੀਆਂ ਬੈਠੀਆਂ ਕਿਸੇ ਨੇ ਤਾਂ ਖੜੇ ਹੋ ਕੇ ਉੱਥੇ ਪੁੱਛਿਆ ਹੋਵੇ ਸਰਦਾਰ ਕਰਤਾਰ ਸਿੰਘ

ਕਿੱਥੇ ਅੱਜ ਆ ਦਜਾ ਐ ਐ ਐ ਐ ਦੋ ਕੁੜੀਆਂ ਨੇ ਕਿਹੜੇ ਪਿੰਡ ਵੈਈਆਂ ਇੱਕ ਸੰਗਰੂਰ ਲਈਏ ਇੱਕ ਉਪਲੀ ਉਪਲੀ ਆ ਉਪਲੀ ਉਪਲੀ ਮੈਂ ਜਾਣਦਾ ਉਹਨਾਂ ਨੂੰ ਹਾਂ ਮਿਲਣਾ ਮਿਲਣਾ ਉਹਨਾਂ ਨੂੰ ਆ ਲੈ ਮਿਲ ਆ ਉਪਲੀ ਵਾਲੀ ਕੁੜੀ ਖੜੀ ਆ ਆ ਕੌਣ ਆ ਕੌਣ ਹੈ ਇਹ ਕੁੜੀ ਕਿਹੜੀ ਇਹ ਮੈਂ ਕੌਣ ਆ ਆ ਕੌਣ ਆ ਕੀ ਹੈ ਤੇ ਨਾਂ ਰੇਸ਼ਮਕੌਰ ਰੇਸ਼ਮਕੌਰ ਤੇ ਆਹ ਕੌਣ ਆ 6 ਫੁੱਟਾਂ ਗੱਭਰੂ ਕੌਣ ਹੈ ਇਹ ਇਹਦਾ ਨਾਮ ਬੋਲਿਆ ਕਰੋ ਕੌਣ ਕੀ ਲੱਗਦਾ ਤੇਰਾ ਜਵਾਈ ਹੈ ਜਵਾਈ ਹੈ ਉਹ ਕੁੜੀ ਖੜੀ ਹੈ ਪਿੱਛੇ ਦੋਤੀ ਨਾਨਾ ਤੇਰਾ ਭਾਈ ਕੁੜੀਏ ਜਾਣਦੀਆਂ ਜਾਣਦੇ ਆ ਛੋਟੀ ਆ ਮੰਮੂ ਨਾ ਨਾ ਰੋਣਾ ਨੀਗਾ ਰੁਣਾ ਨਹੀਂ ਅਧਰੀਆਂ ਧੀਆਂ ਤੇਰਾ ਜਵਾਈ ਤੇਰੀ ਦੋਤੀ ਤੈਨੂੰ ਮਿਲਣ ਆਏ ਨੇ ਕਰਤਾਰ ਬਾਪੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪੂ ਕਰਤਾਰ ਸਿੰਘ ਜੀ ਦੀ ਸਾਨੂੰ 21 3 24 ਨੂੰ ਮਿਲੇ ਸੀ ਹੁਣ ਆਪਾਂ ਜੇ ਗੱਲ ਕਰੀਏ ਤਾਂ ਬਾਪੂ ਜੀ ਦੇ ਦੋ ਪੁੱਤ ਸੀ ਦੋਨੇ ਸਵਰਗਵਾਸ ਹੋ ਗਏ ਇੱਕ ਦਾ ਵਿਆਹ ਹੋਇਆ ਸੀਗਾ ਉਹਦੇ ਇੱਕ ਬੇਟਾ ਸੀ ਉਹ ਵੀ ਚਲਾ ਗਿਆ ਇੱਕ ਬੇਟੀ ਆ ਤੇ ਉਹਦੀ ਵਾਈਫ ਆ ਉਹ ਵੀ ਅੱਗੇ ਆਪਣਾ ਜੀਵਨ ਕਿਤੇ ਉਹਨਾਂ ਨੇ ਵਸਾ ਲਿਆ ਤੇ ਬਾਪੂ ਸੜਕਾਂ ਤੇ ਰੁੜਦਾ ਸੀ ਤੁਸੀਂ ਦੇਖੀਏ ਵੀਡੀਓ ਅੱਗੋਂ ਵੀ ਦੇਖੋ ਦੇਖੋ ਕੀ ਹਾਲ ਸੀ ਬਾਪੂ ਜੀ ਤੇ ਜਿਵੇਂ ਤੁਸੀਂ ਦੇਖਿਆ ਬਾਪੂ ਜੀ ਚੋਲਾ ਪਾਇਆ ਦਿਮਾਲਾ ਸਜਾਇਆ ਆਲੇ-ਦਾਲੇ ਸਰਦਾਰਾਂ ਦੀਆਂ ਫੈਕਟਰੀਆਂ ਵੱਡੀਆਂ-ਵੱਡੀਆਂ ਤੇ ਸਰਦਾਰਾਂ ਦੀਆਂ ਵੱਡੀਆਂ-ਵੱਡੀਆਂ ਗੱਡੀਆਂ ਬਾਪੂ ਦੇ ਕੋਲ ਦੀ ਨੰਗਦੀਆਂ ਤੇ ਸਰਦਾਰਾਂ ਦੇ ਗੇਟਾਂ ਤੇ ਖੜੇ ਚੌਂਕੀਦਾਰ ਜਿਹੜੇ ਵਿਚਾਰੇ 5-7000 ਰੁਪਏ ਤਨਖਾਹ ਲੇ ਉਹ ਹਾਰਾ ਨਾਰਾ ਜ਼ਰੂਰ ਮਾਰਦੇ ਸੀ ਵੀ ਬਾਪੂ ਨੂੰ ਕੋਈ ਰੋਟੀ ਦੇ ਦਿੰਦਾ ਸੀ ਤੇ ਕੋਈ ਰਜਾਈ ਲਿਆ ਕੇ ਦੇ ਦਿੰਦਾ ਸੀ ਘਰੋਂ ਪਰ ਉਹਨਾਂ ਸਰਦਾਰਾਂ ਨੇ ਉਹਨਾਂ ਵੱਡਿਆਂ ਸਰਦਾਰਾਂ ਨੇ ਕਿਸੇ ਨੇ ਗੱਡੀ ਦਾ ਸ਼ੀਸ਼ਾ ਲਾ ਕੇ ਨਹੀਂ ਦੇਖਿਆ ਵੀ ਇਹ ਬਜ਼ੁਰਗ ਕਿਉਂ ਪਿਆ ਇੱਥੇ 5 ਮਹੀਨੇ ਹੋਗੇ ਕਿਉਂ ਇਹ ਸ਼ਰਕ ਤੇ ਲੋਟ-ਪੋਟ ਹੁੰਦਾ ਕਿਉਂ ਇਹ ਆਲੇ-ਦਲੇ ਤੇ ਮੱਖੀਆਂ ਹੀ ਮੱਖੀਆਂ ਬੈਠੀਆਂ ਕਿਉਂ ਇਹ ਇੱਕ ਗੰਦੀ ਰਜਾਈ ਲਈ 6 ਮਹੀਨਿਆਂ ਤੋਂ ਇੱਥੇ ਪਿਆ ਕਿਉਂ ਇਹਦਾ ਦਿਮਾਲਾ ਵੀ ਸਿਰ ਤੋਂ ਲੈ ਕੇ ਢਿੱਗਿਆ ਪਿਆ ਕਿਉਂ ਇਹਦਾ ਚੋਲਾ ਮਿੱਟੀ ਨਾਲ ਗੰਦ ਨਾਲ ਲਤਪਤ ਹੋਇਆ ਪਿਆ ਕਿਸੇ ਨੇ ਤਾਂ ਖੜੇ ਹੋ ਕੇ ਉੱਥੇ ਪੁੱਛਿਆ ਹੋਵੇ ਸਰਦਾਰ ਕਰਤਾਰ ਸਿੰਘ ਲੁਧਿਆਣਾ ਹੋਵੇ ਸ਼ਹਿਰ ਤੇ ਇੰਡਸਟਰੀ ਏਰੀਆ ਤੇ ਜਿੱਥੇ ਲੱਖਾਂ ਲੋਕ ਵਿਚਰਦੇ ਆ ਉਥੇ ਮੰਡੀ ਲੱਗਦੀ ਆ ਸਬਜ਼ੀ ਮੰਡੀ ਪਰਦੇਸੀ ਲੋਕ ਲਾਉਂਦੇ ਆ ਉਥੇ ਸਾਰੇ ਆਸ-ਪਾਸ ਦੇ ਲੋਕ ਸਬਜ਼ੀਆਂ ਲੈਣ ਆਉਂਦੇ ਆ ਪਰ ਉਹ ਸਬਜ਼ੀਆਂ ਜਿੱਦਣ ਲੈਣ ਆਉਂਦੇ ਜਿੱਦਣ ਮੰਡੀ ਲੱਗਦੀ ਆ ਉਸ ਦਿਨ ਇੰਨਾ ਜ਼ਰੂਰ ਆ ਵੀ ਬਾਪੂ ਗਰਤਾਰ ਸਿੰਘ ਨੂੰ ਚੱਕ ਕੇ ਉਹ ਮੰਡੀ ਵਾਲੇ ਪਲਾਟ 'ਚ ਜਿੱਥੇ ਮੰਡੀ ਲੱਗਦੀ ਆ ਬਾਹਰ ਬਿਠਾ ਦਿੱਤਾ ਜਾਂਦਾ ਅੰਦਰ ਨਹੀਂ ਬੜਨ ਦਿੱਤਾ ਕਿਉਂਕਿ 스멜 ਆਉਂਦੀ ਸ਼ਰਮ ਕਰੋ ਬਾਈ ਯਾਰ ਪੰਜਾਬ ਦੀਆਂ ਤਸਵੀਰਾਂ ਪੰਜਾਬ 'ਚ ਸਾਡੇ ਆ ਨੀਲੇ ਬਾਣੇ ਦੀ ਆ ਕਦਰ ਕਰ ਰਹੇ ਆ ਅਸੀਂ ਹੁਣ ਭੈਣਾ ਆਈਆਂ ਦੋਨੋਂ ਬਾਪੂ ਦੀਆਂ ਧੀਆਂ ਜਵਾਈ ਆਇਆ ਦੋਤੀ ਆਈ ਇਹ ਕਹਿੰਦੇ ਵੀ ਸਾਡੇ ਨਾਲ ਲਿੰਕ ਨਹੀਂ ਸੀ ਕੋਈ ਹੁਣ ਲੰਬੇ ਸਮੇਂ ਤੋਂ ਕਰੋਨਾ ਦੇ ਟਾਈਮ ਤੋਂ ਹੀ ਇਹਨਾਂ ਦਾ ਜਵਾਈ ਦੱਸਦਾ ਵੀ ਸਾਡੇ ਨਾਲ ਸਬੰਧ ਸਾਨੂੰ ਤਾਂ ਅਸੀਂ ਵੀ ਬਾਪੂ ਚ ਚੱਲ ਬਸਿਆ ਕਿ ਵੀ ਵੀਡੀਓ ਦੇਖ ਕੇ ਹੀ ਪਤਾ ਲੱਗਿਆ ਸਾਨੂੰ ਤਾਂ ਕਹਿੰਦੇ ਤੇ ਵੀਡੀਓ ਮਾਰਚ ਦੇ ਵਿੱਚ ਪਾਈ ਸੀ ਤੇ ਹੁਣ ਅਪ੍ਰੈਲ ਆ ਅੱਜ 21 ਅਪ੍ਰੈਲ ਆ ਇੱਕ ਮਹੀਨੇ ਪੂਰਾ ਇੱਕ ਮਹੀਨਾ ਬਾਪੂ ਜੀ ਨੂੰ ਆਇਆ ਹੋ ਗਿਆ 21 ਮਾਰਚ ਨੂੰ ਲੈ ਕੇ ਆਏ ਸੀ ਅੱਜ 21 ਅਪ੍ਰੈਲ ਆ ਪੂਰਾ ਇੱਕ ਮਹੀਨਾ ਹੋ ਗਿਆ ਸਾਡੇ ਕੋਲ ਹੀਰੋ ਸਾਈਕਲ ਦੀ ਫੈਕਟਰੀ ਦੇ ਮੂਹਰੇ ਬਾਪੂ ਪਿਆ ਸੀ ਸ਼ੇਰਪੁਰਾ ਜਸਵੀਰ ਸਿੰਘ ਆ ਵੀਰ ਉਹਨੇ ਸਾਨੂੰ ਦੱਸਿਆ ਬਾਹਰ ਗੁਰੂ ਦੀ ਸਾਡੇ ਤੇ ਕੋਈ ਕਿਰਪਾ ਹੋਈ ਜਿਹੜੀ ਇਸ ਗੁਰੂ ਨੇ ਸਿੱਖ ਦੀ ਬਜ਼ੁਰਗ ਦੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸਾਡਾ ਇਹ ਦਾਦਾ ਸਾਡਾ ਇਹ ਨਾਨਾ ਸਾਡਾ ਇਹ ਪਰਦਾਦਾ ਸਾਡਾ ਇਹ ਪਿਓ ਕਰਮਾਂ ਦੀ ਗੱਲ ਆ ਦੋ ਪੁੱਤ ਸੀ ਐਡੇ ਐਡੇ ਸ਼ੇਰਾਂ ਵਰਗੇ ਚਲੇ ਗਏ ਦੁਨੀਆ ਤੋਂ ਕਿਹਦੇ ਵਸ ਦੀ ਗੱਲ ਆ ਕਿਹਦੇ ਵਸ ਦੀ ਗੱਲ ਆ ਇੱਥੇ ਇਹ ਜੋਰ ਕਿਸੇ ਦਾ ਨਹੀਂ ਚੱਲਦਾ ਪਰ ਆ ਹਾਲਤ ਹੋ ਜਵੇ ਬੰਦੇ ਦੀ ਇਹ ਬੜੀ ਦੁੱਖ ਦੀ ਗੱਲ ਹੈ ਭਾਣੇ ਤੁਹਾਡੇ ਭਰਾਵਾਂ ਨੂੰ ਕੀ ਹੋ ਗਿਆ ਸੀ ਹਾਂਜੀ ਕਿਤਾਬ ਵੀਰੇ ਨਸ਼ੇ ਕਰਦਾ ਸੀ ਵੱਡਾ ਤਾਂ ਉਹ ਤਾਂ ਕੈਂਸਰ ਹੋ ਗਿਆ ਸੀ ਛੋਟੇ ਨੂੰ ਕਿਸ ਨੇ ਮਾਰਦਾ ਸੀ اچھا ਕੀ ਮਾਰਿਆ ਸੀ ਉਹਦੇ ਉਹਨੇ ਡੈਕਸ ਦਾ ਟੀਕਾ ਲਾ ਦਿੱਤਾ ਸੀ ਆਦਾ ਡੈਕਸ ਦਾ ਵੀ ਯਾਰਾ ਬੇਲੀਆਂ ਚ ਪਾਰਟੀ ਕਰਨ ਗਿਆ ਸੀ ਉੱਥੇ ਹੀ ਉਹਨਾ ਟੀਕਾ ਲਾ ਦਿੱਤਾ ਸੀ ਘਰੇ ਤਾਂ ਮੁੱਕੇ ਪਏ ਨੂੰ ਚੱਕ ਕੇ ਲੈ ਗਏ ਉਹ ਥੋੜੇ ਨਹੀਂ ਗਿਆ ਵਿੱਚ ਹੂੰ ਉਹ ਕੇਸ ਵਿੱਚ ਹਾਂ ਤਾਂ ਦੀ ਆ ਜੀ ਗਵਾਏ ਹੀ ਇੱਕ ਮੇਰੀ ਪਰਝਾਈ ਸੀ ਗਵਾਹ ਹੁੰਦੀ ਜਿਹੜੀ ਮੁੱਕ ਗਈ ਸੀ ਪਹਿਲਾਂ ਇਹ ਦੂਸਰੀ ਵਾਰ ਭਰਾ ਆਇਆ ਸੀ ਉਹ ਜਿਹੜੀ ਜਿੰਨਾਂ ਕੋਲੇ ਹੁਣ ਰਹਿੰਦਾ ਸੀ ਬੱਚੇ ਸੀਗੇ ਪਹਿਲੇ ਪਹਿਲੀ ਦੀ ਇੱਕ ਕੁੜੀ ਆ ਉਹ ਕਿੱਥੇ ਆ ਉਹ ਆ ਵੀ ਨਾਨਕੀ ਆ ਜਿੰਨਾਂ ਕੋਲੇ ਜਾਂਦਾ ਹੁੰਦਾ ਸੀ ਜੇ ਸਾਨੂੰ ਪਤਾ ਹੁੰਦਾ ਸਟਾਈਪ ਆ ਤਾਂ ਪਹੁੰਚਣੀ ਨਹੀਂ ਦਿੱਤੀ ਪਤਾ ਤਾਂ ਹੁੰਦਾ ਹੀ ਜੁਰਗੂ ਨੂੰ ਤਾਂ ਬੋਲ ਤਾਂ ਇੱਜ਼ਤ ਦਾ ਜੀ ਤੇ ਵੀ ਤੁਹਾਡਾ ਪਿਓ ਠੱਲਾ ਪਈ ਆ ਕੇ ਲੱਜੋ ਆਪਦਾ ਸਾਨੂੰ ਪਤਾ ਨਹੀਂ ਦੀ ਨਹੀਂ ਅਸੀਂ ਇਹਦੇ ਰੋਲਣ ਦਿੰਦੇ ਤੇ ਇਸ ਬਤਨੀਆ ਪੁੱਤਾਂ ਵਾਂਗੂ ਇਹ ਜਵਾਈ ਸੇ ਹਰਦਾ ਅਗਲਾ ਹੂੰ ਬੱਪੂ ਨਹੀਂ ਸਾਨੂੰ ਦੁੱਖ ਹੋਤਾ ਹੀ ਅੱਜ ਨਾ ਤੁਸੀਂ ਕੀ ਕਰਦੇ ਹੋ ਮੈਂ ਤਾਂ ਤੁਹਾਡੀ ਧੱਪਈ ਕਰਦਾ ਸੀ ਪਿਪਲੀ ਪਿਪਲੀ ਪਿੰਡਾਂ ਮੇਰੀ ਫਰੀਦਕੋਟ ਮੈਂ ਨਹੀਂ ਛੱਡਿਆ ਚੰਡੀਗੜ੍ਹ ਤੁਸੀਂ ਕਿੱਥੇ ਵਸੇ ਹੋ ਅਸੀਂ ਬਠਿੰਡੇ ਭਗਤਾ ਭਾਈ ਦਾ ਭਗਤਾ ਭਾਈ ਦਾ ਜਨਮ ਵਾਲਾ ਇੱਕ ਘਰ ਛੱਡੀ ਸੀ ਜਦੋਂ ਹੱਦ ਤੇ ਉਹ ਬੱਚਿਆ ਹੀ ਨਹੀਂ ਹੁਣ ਆਪਦੇ ਵਾਸਤੇ ਚ ਨਹੀਂ ਰਿਹਾ ਸਹੀ ਮਾਪੂ ਤਾਂ ਜਾਣ ਆਉਣਾ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਤੁਸੀਂ ਕਿੱਥੇ ਹੋ ਕੁੜੀਆਂ ਨੂੰ ਇਹਨਾਂ ਨੂੰ ਨਹੀਂ ਪਤਾ ਆ ਲੈ ਕੇ ਜਾਂਦੇ ਨੇ ਤੂੰ ਇਹਨਾਂ ਨੂੰ ਫੋਨ ਫਾਨ ਨਹੀਂ ਕਰ ਦਿੰਦਾ ਬਾਪੂ ਜਰ ਨੂੰ ਲਾਉਣਾ ਲੋਣਾ ਨਹੀਂ ਆਉਂਦਾ ਮੇਰਾ ਜਣਾ ਅੱਜ ਸਿਕੰਦਰਕੌਰ ਆ ਬਾਪੂ ਦੀ ਬੇਟੀ ਜਸਪ੍ਰੀਤ ਕੌਰ ਆ ਬਾਪੂ ਦੀ ਬੇਟੀ ਜਵਾਈ ਆ ਬਲਵਿੰਦਰ ਸਿੰਘ ਤੇ ਰਮਨਦੀਪ ਕੌਰ ਦੋਤੀ ਆਈ ਆ ਇਹ ਧੰਨਵਾਦ ਕਰਦੇ ਆ ਤੇ ਹੁਣ ਤੁਸੀਂ ਕੀ ਸੋਚਿਆ ਜੀ ਲੈ ਕੇ ਜਾਣਾ ਲੈ ਕੇ ਜਾਗੇ ਜੀ ਤੁਹਾਡੀ ਸਲਾਹ ਦੇਣਾ ਬਾਪੂ ਕਿਵੇਂ ਕਰਨਾ ਇਹ ਕਹਿੰਦੇ ਅਸੀਂ ਲੈ ਕੇ ਜਾਣਾ ਤੁਸੀਂ ਜਾਣਾ ਬੇਟੀਆਂ ਦੇ ਨਾਲ ਕਿ ਇੱਥੇ ਰਹਿਣਾ ਤੇਰੇ ਨਾਲ ਕਿਤੇ ਇੱਕ ਉਪਲੀ ਜਾਣਾ ਉਪਲੀ ਜਾਣਾ ਉਪਲੀ ਜਾਣਾ ਹਾਂਜੀ ਉਪਲੀ ਵਾਲਿਆਂ ਕੋਲੇ ਰਹਿਣਾ ਪਊ ਫਿਰ ਇਹ ਨਾ ਹੋਵੇ ਉਪਲੀ ਵਾਲਿਆਂ ਕੋਲ ਗਾ ਫੇਰ ਤੁਰ ਜਿਵੇਂ ਤੂੰ ਕਹਵੇਂ ਮੈਂ ਦੋਤੀ ਪੁੱਤੀ ਕੋਲੇ ਜਾਣਾ ਹੁਣ ਜਾਣ ਨਹੀਂ ਦੇਣਾ ਇਹਨਾਂ ਨੇ ਕਿਤੇ ਵੀ ਘਰੇ ਬਹਿਣਾ ਅੱਛਾ ਦੇਖ ਅੱਗੇ ਕਿੰਨੀ ਮਾੜੀ ਹਾਲਤ ਸੀ ਸੱਟ ਫੇਟ ਲੱਗ ਜੂ ਕਦਾ ਆਪਣੀ ਜਮਾਂ ਵੀ ਮੈਂ ਸਤੇਵਾ ਬਣੀ ਜਾ ਰਿਹਾ ਜਦੋਂ ਇਹ ਮੇਰੇ ਕੋਲੇ ਗਿਆ ਨੇ ਸਾਲ 2 ਸਾਲੋਂ ਕੇ ਪਹਿਲਾਂ ਮੈਂ ਇਹਨੂੰ ਕਿਹਾ ਸੀ ਮੈਂ ਕਿਹਾ ਤੂੰ ਮੇਰੇ ਕੋਲੇ ਰਹਿ ਰੱਬ ਨਾ ਕਰੇ ਕੋਈ ਨਾਵੇਂ ਟੀਵੀ ਕੱਲੋ ਸਾਨੂੰ ਹੋ ਗਏ ਆ ਸਾਨੂੰ ਛੇੜਿਆ ਦੀਆ ਇਹ ਵੀ ਗੁੱਡੇ ਹੋ ਗਏ ਆ ਤੇ ਧੰਨਵਾਦ ਬਲਵਿੰਦਰ بھائی ਤੁਸੀਂ ਆਏ ਯਾਰ ਤੁਸੀਂ ਆਏ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਬਾਪੂ ਹੁਣ ਆਪਣੀ ਧੀ ਕੋਲੇ ਜਵਾਈ ਕੋਲੇ ਰਹਿਣਾ ਇਹ ਤੇਰਾ ਪੁੱਤ ਹੀ ਆ ਠੀਕ ਆ ਜੀ ਠੀਕ ਆ ਤੇਰੀ ਸੇਵਾ ਕਰਨਗੇ ਜੇ ਕੋਈ ਦਿੱਕਤ ਪਰੇਸ਼ਾਨੀ ਆਊਗੀ ਸਾਡੇ ਕੋਲੇ ਆਉਣਾ ਤੋ ਤੁਹਾਡੇ ਅਮਰੀਕਾ ਹਾਂ ਇਹਨਾਂ ਦੀ ਦਵਾਈ ਚੱਲਦੀ ਹੈ ਜੀ ਠੀਕ ਹੈ ਜੀ ਉਹ ਸਾਡੇ ਕੋਲ ਚੱਲਦੀ ਹੋਊਗੀ ਦਵਾਈ ਮਹੀਨੇ ਬਾਅਦ ਤੁਹਾਨੂੰ ਆ ਕੇ ਲੈ ਕੇ ਜਾਣੀ ਪਿਆ ਕਰੋ ਦਵਾਈ ਇਹਨਾਂ ਨੂੰ ਲਿਆਉਣਾ ਪਿਆ ਕਰੇ ਸੀ ਆਪਾਂ ਪਿਆ ਕੇ ਲੈ ਨਹੀਂ ਲਿਆਉਣਾ ਬਸ ਚੈੱਕਅਪ ਕਰਾਉਣਾ ਕੋਈ ਨਹੀਂ ਲੈ ਜਾ ਦੋ ਚਾਰ ਮਹੀਨੇ ਲਿਆਉਣਾ ਫੂ ਫਿਰ ਬਾਅਦ ਚ ਡਾਕਟਰ ਕਹਿ ਦੂਗਾ ਜੇ ਵੀ ਲੋਡਿੰਗ ਦਵਾਈ ਲੈ ਜਾ ਫਿਰ ਆਪੇ ਲੈ ਆ ਜਾ ਕੇ ਕਿੰਨੇ ਚਿਰ ਬਾਅਦ ਜੀ ਮਹੀਨੇ ਬਾਅਦ ਮਹੀਨੇ ਦੀ ਦਵਾਈ ਦੇਵਾਂਗੇ ਠੀਕ ਹੈ ਠੀਕ ਹੈ ਬਾਪੂ ਫਿਰ ਮਿਲਦੇ ਆਂ ਚੰਗਾ ਬਾਪੂ ਜਿਉਂਦਾਬਾਦ ਚੰਗਾ ਜੀ ਠੀਕ ਹੈ ਬਾਪੂ ਮਰਾ ਬਹੁਤ ਧੰਨਵਾਦ ਤੁਸੀਂ ਧੰਨਵਾਦ ਉਹਦਾ ਕਰ ਸੇਵਾ ਵੱਡੀ ਤੁਹਾਨੂੰ ਮਿਲਦੀ ਹੈ ਜੀ ਆ ਬਾਪੂ ਕੁਲੇ ਰੱਖ ਲਈ ਪੈਸੇ 500 ਰੁਪਿਆ ਠੀਕ ਆ ਅੱਛਾ ਇਹ ਕੱਢ ਵੀ ਇੰਨੀ ਜੀ ਇੰਨੀ ਵੱਡੀ ਸੇਵਾ ਕੀਤੀ ਨਹੀਂ ਨਹੀਂ ਸਾਡਾ ਪਿਓ ਤੁਸੀਂ ਨਹੀਂ ਨਹੀਂ ਨਾ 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 ਇੰਨੀ ਵੱਡੀ ਸੇਵਾ ਕੀਤੀ ਤੇਰੇ ਘਰੇ ਜਾਣਾ ਸਾਡੇ ਬਜੂਗਰ ਸਾਫ਼ ਕਰਕੇ ਰੱਖਿਆ ਉਹਨੂੰ ਬਹੁਤ ਔਖੀ ਸੀ ਕਿ ਕਿੱਥੇ ਚਲੇ ਗਿਆ ਸਾਡੇ ਤਾਂ ਵੀਡੀਓ ਦੇਖ ਕੇ ਲੋਕ ਖੰਡੇ ਖੜੇ ਹੋ ਕਿਸੇ ਵੀ ਆ ਸਾਡੇ ਪਿਓ ਨਾਲ ਖੋ ਗਿਆ ਚਲੋ ਸਾਡੇ ਕਰਮਾਂ ਦੇ ਬਾਪੂ ਦੀ ਸੇਵਾ ਲਿਖੀ ਸੀ 1 ਮਹੀਨਾ ਜਿਹੜੀ ਅਸੀਂ ਕਰਦੇ ਹਾਂ ਬਾਪੂ ਕੇ ਗਈ ਪਰ ਮਹਾਰਾਜ ਨੇ ਬੜੀ ਕਿਰਪਾ ਕੀਤੀ ਬਾਪੂ ਤਕੜਾ ਹੋ ਗਿਆ ਉੱਥੇ ਰੁਣਦਾ ਸੀ ਤੁਰ ਨਹੀਂ ਸੀ ਹੁੰਦਾ ਬਾਪੂ ਮਹਾਰਾਜ ਨੇ ਸੇਧ ਬਣ ਗਈ ਨੇ ਪੂਰਾ ਹਾਲ ਤਿਆ ਕਰੋ ਇਹ ਸੇਵਾ ਵੱਡੀ ਇਦੀ ਸਰ ਕੀ ਸੇਵਾ ਨਹੀਂ ਮਿਲਦੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਗਾ ਜੀ ਚੰਗਾ ਬਾਪੂ ਚੰਗਾ ਸੱਸੇ ਕਾ ਇੱਕ ਮਿੰਟ ਰੋਕੋ